Manjodh ਪੁੱਤ, ਕੀ ਗੱਲ ਉਦਾਸ ਜਿਹਾ ਕਿਉਂ ਬੈਠਾ ਵਾਂ?
ਭੂਆ ਜੀ ਕੀ ਦੱਸਾਂ, ਐਡਾ ਵੱਡਾ ਸੱਚ ਮੇਰੇ ਤੋਂ ਲੁਕਾਇਆ ਵਾ, ਮੈਨੂੰ ਤਾਂ ਹੁਣ ਗੱਲ ਹੀ ਨਹੀਂ ਕੋਈ ਆਉਣ ਡਈ।
ਚੱਲ ਪੁੱਤ ਕੋਈ ਗੱਲ ਨਹੀਂ।
ਤੇ ਕੀ ਭੂਆ ਜੀ ਮੈਨੂੰ ਦੱਸ ਦੇ ਤੇ ਸਹੀ ਕਿ ਮੈਂ
ਪੁੱਤ ਛੋਟਾ ਹੀ ਉਦੋਂ ਤੋਂ, ਬਹੁਤਾ ਹੀ ਛੋਟਾ ਸੀ।
ਪਰ ਮੇਰੀ ਮਾਂ ਕੌਣ ਵਾ, ਮੇਰੇ ਨਾਨਕੇ ਕਿੱਥੇ ਆ?
ਕੋਈ ਨਹੀਂ ਪੁੱਤ ਦੱਸਾਂਗੇ। ਨਿੱਕਾ ਜਿਹਾ ਹੁੰਦਾ ਹਾਂ ਤੇ ਤਿਆਰ ਹੋ ਕੇ ਨਾ ਕਦੀ ਕਿਤੇ ਤੁਰ ਪੈਣਾ, ਕਦੀ ਕਿਤੇ ਤੁਰ ਪੈਣਾ, ਤੇ ਤੂੰ ਰੋਂਦਾ ਫਿਰਨਾ, ਮਿੱਟੀ ਤੇ ਮਿੱਟੀ 'ਚ ਖੇਡਣਾ, ਧੁੱਪੇ ਧੁੱਪੇ ਆ, ਡੰਗਰਾਂ ਵੱਲ ਤੇ ਡੰਗਰਾਂ ਵੱਲ, ਮੈਂ ਚੁੱਕ ਚੁੱਕ ਕੇ ਗਾੜੀ ਕਰਨਾ ਤੇ ਲਓ ਫੜੋ, ਇਹਦੇ ਵੱਲ ਵੀ ਖਿਆਲ ਰੱਖੋ ਵੀ ਤੁਹਾਨੂੰ ਵੇਖ ਕੇ ਹੀ ਸਮਝ ਆ ਜੇ। ਉਹ ਤਾਂ ਉਹਨਾਂ ਨੂੰ ਤਾਂ ਵੀ ਨਹੀਂ ਸੀ ਕੋਈ ਹੈਗੀ।
ਆਹੋ ਭੂਆ ਜੀ, ਇੱਦਾਂ ਮੈਂ ਵੇਖਦਾ ਤਾਂ ਹੁੰਦਾ ਸੀ ਕਿ ਆ ਮੰਮੀ ਮੇਰੇ ਨਾਲ ਕਰਦੀ ਹੁੰਦੀ ਸੀ, ਕੋਈ ਆਇਆ ਗਿਆ ਤੇ ਇੱਦਾਂ ਮੂੰਹ ਨੱਕ ਵੱਟਣੇ।
ਹਾਂ, ਕੱਪੜੇ ਪਾਉਣੇ ਤੇ ਕਦੀ ਇਹਨਾਂ ਕਿਤੇ ਕਦੀ ਕਿਤੇ, ਬੱਚੇ ਦਾ ਪਤਾ ਨਹੀਂ ਵੀ ਇਹਦਾ ਸਿਰ ਪੈਰ ਵੀ ਵਾਹੁਣਾ।
ਪਰ
ਪੁੱਤ ਮੈਂ ਤੇ ਇੱਥੇ ਹੀ ਰਹਿੰਦੀ ਰਹੀ ਆ ਵੀ ਤੂੰ ਨਿੱਕਾ ਜਿਹਾ ਸੀ ਉਦੋਂ।
ਆਹੋ
ਤੇ ਚੱਲ
ਆਹੋ ਮੈਂ ਭੂਆ ਜੀ ਉਹ ਤੁਹਾਡਾ ਦੇਣ ਕਿੱਥੋਂ ਦੇ ਸਕਦਾ ਵਾਂ,
ਸਿਰਫ ਤਾਂ ਮੈਂ ਕਿਹਾ ਬੱਚਾ ਵਿਚਾਰਾ ਮਾਂ ਮੀਟਰ ਇਹ ਪਲ ਜੇ।
ਪਰ ਕੀ ਕਰਨਾ ਪਲ ਕੇ ਜਦੋਂ ਇੰਨਾ ਵੱਡਾ ਸੱਚ ਹੀ ਮੇਰੇ ਤੋਂ ਲੁਕੋਇਆ ਗਿਆ ਵਾ।
ਚੱਲ ਕੋਈ ਗੱਲ ਨਹੀਂ, ਜੋ ਵੀ ਆ।
ਕਿਤੇ ਮੇਰੀ ਮਾਂ ਦੀ ਮੇਰੀ ਫੋਟੋ ਵਿਖਾ ਦਿੰਦੇ ਮੈਨੂੰ ਕਿ ਮੇਰੀ ਮਾਂ ਕਿੱਦਾਂ ਦੀ ਸੀ।
ਚੱਲ ਪੁੱਤ ਅਸੀਂ ਤਾਂ ਤੁਹਾਨੂੰ ਦੱਸਣਾ ਨਹੀਂ ਸੀਗਾ, ਜੇ ਚੰਗੀ ਤਰ੍ਹਾਂ ਤੁਹਾਨੂੰ ਰੱਖੀ ਜਾਂਦੀ ਤੇ ਫਿਰ ਤਾਂ ਜਮੀ ਨਹੀਂ ਦੱਸਣਾ, ਤੇ ਹੁਣ ਇਹਨੇ ਆਪ ਹੀ ਵੇਖ ਲਾ ਕੀਤਾ ਵਾ ਸਾਰਾ ਕੁਝ।
ਉੱਦਾਂ ਭੂਆ ਜੀ ਇਹ ਗੱਲਾਂ ਲੁਕਾਉਣ ਵਾਲੀ ਥੋੜ੍ਹੀਆਂ ਹੈਗੀਆਂ, ਇਹ ਪਤਾ ਤਾਂ ਲੱਗ ਹੀ ਜਾਂਦੀਆਂ।
ਲੱਗ ਜਾਂਦਾ ਪੁੱਤ ਸਾਨੂੰ ਤੇ ਕਿਤੇ।
ਮੰਨ ਲਓ ਤੁਸੀਂ ਹੁਣ ਤੁਸੀਂ ਦੱਸਤਾ, ਕੱਲ੍ਹ ਮੈਨੂੰ ਬਾਹਰੋਂ ਪਤਾ ਲੱਗਦਾ ਫਿਰ।
ਹਾਂ, ਸਾਨੂੰ ਤੇ ਪੁੱਤ 1 ਰੁਪਈਏ ਦਾ ਲਾਲਚ ਨਹੀਂਗਾ, ਅਸੀਂ ਕੀ ਕਰਨਾ ਕੁਛ ਹੈ ਨਾ। ਇਹ ਤੇ ਜਦੋਂ ਜਾਣ ਕੇ ਕਰਦੇ ਆ ਤੇ ਫਿਰ ਤਾਂ ਕਰਕੇ ਕਰਦੀ ਆ ਮੈਂ ਕੀ ਕਰਨਾ ਕੁਛ ਲੈ ਕੇ ਇਹਦੇ ਕੋਲ, ਹੈਨਾ।
ਆਹੋ, ਉਹ ਜਦੋਂ ਮੈਂ ਤੁਹਾਡਾ ਨਾਂ ਲੈਂਦਾ ਤੇ ਮੰਮੀ ਬੜੀ ਖਿੱਚਦੀ ਹੁੰਦੀ, ਤੂੰ ਭੂਆ ਦਾ ਕਰਦਾ, ਭੂਆ ਦਾ ਕਰਦਾ।
ਹੂੰ ਹੂੰ ਹਾਂ
ਮੈਨੂੰ ਇਹ ਪਤਾ ਹੀ ਨਹੀਂ ਕਿ ਆਹ ਵਿਚਲੀ ਗੱਲ ਆ ਵਾ।
ਹਾਂ, ਨਹੀਂ ਪੁੱਤ ਤੂੰ ਹਿੱਸੇ ਦਾ ਬਰਾਬਰ ਮਾਲਕ ਵਾਂ, ਤੂੰ ਏਦਾਂ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਵੀ ਤੈਨੂੰ ਹੀ ਲੈ ਕੇ ਦੇਵਾਂਗੀ।
ਆਹੋ, ਤੇ ਜਦੋਂ ਭੈਣ ਵੀ ਆਉਂਦੀ ਉਹਨੂੰ ਵੀ ਮੇਰੇ ਤੋਂ ਦੂਰ ਰੱਖਣਾ।
ਆਹੋ ਭੈਣ ਫਿਰ ਇਹ ਦੂਜੀ ਆ ਨਾ, ਇਹਦੀ ਆ।
ਆ ਪਰ ਮੈਂ ਤਾਂ ਕਦੀ ਸਮਝਿਆ ਨਹੀਂ ਕਿ ਮੇਰੀ ਬੇਗਾਨੀ ਭੈਣ ਵਾ।
ਬਹੁ ਤੈਨੂੰ ਨਹੀਂ ਪਤਾ, ਉਹਨਾਂ ਨੂੰ ਤੇ ਪਤਾ ਸੀ ਨਾ।
ਮੈਂ ਤਾਂ ਇਹ ਸਮਝਦਾ ਕਿ ਉਹ ਮੇਰੀ ਭੈਣ ਹੀ ਆ।
ਹਾਂ, ਨਹੀਂ ਚੱਲ ਕੋਈ ਗੱਲ ਨਹੀਂ ਪੁੱਤ, ਜੋ ਹੋ ਗਿਆ ਤੂੰ ਉਹਨਾਂ ਦੇ ਦਿਲ ਚ ਹੁਣ ਕੁਛ ਵੀ ਕਰੀ।
ਆਹ ਪਰ ਮੇਰੀ ਐਡੀ ਵੱਡੀ ਖੁਸ਼ੀ ਉਹਦੇ ਵਿੱਚ ਸ਼ਾਮਲ ਨਹੀਂ ਹੋਏ।
ਜੇ ਆਪਣੀ ਮਾਂ ਹੁੰਦੀ ਤੇ ਬਦੋ ਬੱਧੀ ਉਹਨੇ ਆਖਣਾ ਵੀ ਚੱਲ ਕੋਈ ਨਹੀਂ ਜੋ ਹੋ ਗਿਆ।
ਮੈਂ ਵੀ ਇਹ ਭੂਆ ਜੀ ਮੈਂ ਸੋਚਦਾ ਹੁੰਦਾ ਕਿ ਮਾਂ ਦਾ ਦਿਲ ਪਿਘਲ ਜਾਂਦਾ ਵਾ, ਪਰ ਇਹਨਾਂ ਦੇ ਦਿਲ ਨੂੰ ਕੀ ਹੋਇਆ ਵਾ?
ਹਾਂ, ਉਹੀ ਫਿਰ ਉਹਦਾ ਮਨ ਹੀ ਨਹੀਂ ਕਹਿੰਦਾ, ਉਹ ਤੇ ਕਿਸੇ ਦੇ ਆਇਆ ਗਿਆ ਕਰਦੀ ਸੀ ਲੱਛਣ।
ਚੱਲ ਉਹ ਤੇ ਬੇਗਾਨੀ ਸੀ, ਜਿਹੜਾ ਪਿਓ ਉਹ ਤੇ ਮੇਰਾ ਸੀ ਨਾ, ਉਹਨੂੰ ਤੇ ਚਾਹੀਦਾ ਸੀ ਨਾ।
ਹੋਰ ਹੂੰ ਹੂੰ ਹੋਰ ਹਾਂ, ਨਿੱਕੇ ਹੁੰਦੇ ਜਿੱਥੇ ਮਰਜ਼ੀ ਖੇਡਦਾ ਰਹਿਣਾ, ਪਿਓ ਨੇ ਉਦਾਂ ਨਹੀਂ ਕਦੀ ਹੁਣ ਦਬਕਾ ਮਾਰਿਆ ਵੀ ਆਪਣੇ ਕੱਪੜੇ ਬਾਅਦ ਚ ਪਾ ਲਈ, ਪਹਿਲਾਂ ਪੁੱਤ ਨੂੰ ਲਿਆ ਨਾਲ, ਉਹਨੂੰ ਵੀ ਲੈ ਕੇ ਨਾਲ ਚੱਲੀਏ।
ਆਹ।
ਹਾਏ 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 ਹਾਏ, ਨੀ ਕਿੱਥੇ ਮੇਰਾ ਪੁੱਤ ਵੇਖ ਕਿੱਥੇ ਮਨਜੋਤ ਕਿੱਥੇ ਬੈਠਾ ਧੁੱਪ 'ਚ। ਬਹੁ ਕੀ ਕਰਨ ਡਿਆ ਮੈਂ ਇੱਥੇ? ਮਨਜੋਤ ਮਿੱਟੀ ਕੀ ਕਰਨ ਡਈ ਆ ਧੁੱਪੇ? ਹਾਂ, ਇੰਨੀ ਧੁੱਪ 'ਚ ਖੇਡਣਾ ਵਾ ਤੂੰ? ਕਿੱਥੇ ਖੇਡਣ ਡਿਆ ਵਾ? ਹਾਂ ਹਾਂ, ਕਿਤੇ ਪਤਾ ਨਹੀਂ ਵੀ ਨਿਆਣੇ ਵੱਲ ਵੀ ਵੇਖੀਏ ਕਿੱਥੇ ਧੁੱਪੇ ਡਿਆ ਵਿਚਾਰਾ।
ਮੇਰੀ ਮੰਮੀ ਡਿੱਕਣ ਡਈ ਹੋਣੀ ਆ ਕਿ ਆਏ ਨਹੀਂ ਹਲੇ ਤੱਕ। ਕਿੰਨਾ ਚਿਰ ਲਾ ਦਿੰਦੇ ਤਿਆਰ ਹੋਣ ਲੱਗਿਆ। ਕਿਤੇ ਮਾਲਕਾ ਹੁਣ ਮੈਨੂੰ ਇੰਨਾ ਸੁੱਖ ਦਈ ਕਿ ਜਿੱਦਾਂ ਸੁੱਖ ਸਾਂਭਿਆ ਨਾ ਜਾਵੇ ਮੇਰੇ ਕੋਲ, ਵੱਧ ਤੋਂ ਵੱਧ ਸੁੱਖ ਦਈ। ਅੱਗੇ ਤੇ ਕਿੱਥੇ ਮੈਂ ਕਿਤੇ ਸ਼ਰਾਬੀ ਦੇ ਲੜ ਲੱਗੀ।
ਹੋਈ ਨਹੀਂ ਤਿਆਰ ਅਜੇ?
ਹੋ ਗਈ ਬਸ, ਮੈਂ ਤੁਹਾਡੀ ਵੇਟ ਕਰਨ ਡਈ, ਮੈਂ ਕਿਹਾ ਆ ਜਾਓ।
ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਚਿੱਤ ਕਰੇ ਵੇਖਦਾ ਰਵਾਂ ਓਏ, ਕਿੰਨਾ ਸੋਹਣਾ ਤੈਨੂੰ।
ਸੋਹਣੀ ਲੱਗਣ ਡਈ ਆ।
ਅੱਜ ਤੇ ਹੋਰ ਹੀ ਕੁਛ ਆ ਤੇ।
ਹੋਰ ਹੀ ਕੋਹ ਕੀ ਸੋਹਣੀ ਨਹੀਂ ਲੱਗਣ ਡਈ ਮਾਸਾ?
ਅੱਜ ਤੇ ਪਰੀ ਪਰੀ ਹੁੰਦੀ ਪਰੀ।
ਅੱਛਾ ਨਹੀਂ ਪਰੀ ਤੇ ਨਹੀਂ, ਚੱਲ ਓਦਾਂ ਆਖੋ ਵੀ ਸੋਹਣੀ ਲੱਗਣ ਡਈ ਆ।
ਨਹੀਂ ਸੋਹਣੀ ਲੱਗਦੀ ਹੈ।
ਹਾਂ ਪਰ ਇਹੋ ਹੀ ਆ, ਹੁਣ ਮੈਨੂੰ ਬਸ ਖੁਸ਼ੀਆਂ ਚਾਹੀਦੀਆਂ ਆਪਣੀ ਜ਼ਿੰਦਗੀ ਦੇ ਵਿੱਚ। ਵੇਖ ਲਓ ਤੁਹਾਨੂੰ ਪਤਾ ਹੀ ਆ ਸਾਰੀ ਗੱਲਬਾਤ ਦਾ ਜੋ ਵੀ ਹੈਗੀ ਹੈ ਨਾ।
ਤੇ ਤੈਨੂੰ ਸਾਡੀ ਗੱਲਬਾਤ ਦਾ ਵੀ ਪਤਾ ਹੀ ਆ।
ਆਹੋ ਉਹ ਤਾਂ ਚੱਲ ਮੈਨੂੰ ਪਤਾ ਹੀ ਆ ਸਾਰਾ।
ਹਾਂ,
ਮੈਂ ਤੇ ਆਪਣੇ ਦਿਲ ਵਿੱਚ ਉਹਦੇ ਕੁਛ ਵੀ ਨਹੀਂ ਪੁੱਠਾ ਸਿੱਧਾ ਕੁਛ ਨਹੀਂ ਸੋਚਿਆ। ਮੈਂ ਇਹੋ ਸੋਚਿਆ ਕਿ ਮੈਂ ਬਸ ਆਹ ਘਰ ਮੇਰਾ ਤੇ ਮੇਰਾ ਹੀ ਆ।
ਨਹੀਂ ਆਪਾਂ ਦੋਵੇਂ ਜੀਵਨ ਸਾਥੀ ਆ। ਇਹ ਆ ਵੀ ਹੁਣ ਮਨਜੋਤ ਆ, ਉਹਦਾ ਖਿਆਲ ਆਪਾਂ ਦੋਵਾਂ ਨੇ ਰੱਖਣਾ।
ਹਾਂ ਹਾਏ ਉਹ ਤੇ ਮੇਰੀ ਜਿੰਦ ਜਾਨ ਵਾ।
ਹਾਂ, ਉਹਦਾ ਖਿਆਲ ਰੱਖਣਾ, ਉਹਨੂੰ ਪਾਲਣਾ, ਉਹਨੂੰ ਜਵਾਨ ਕਰਨਾ, ਆਪਾਂ ਉਹਨੂੰ ਵਿਆਹੁਣਾ।
ਪਹਿਲੀ ਗੱਲ ਇਹ ਆ, ਮੈਂ ਉਤਰਾ ਜਿੰਨੀ ਦੁਖੀ ਸੀ ਨਾ ਪਹਿਲੋਂ, ਮੇਰਾ ਮਨ ਨਹੀਂ ਕਰਦਾ ਵਿਆਹ ਕਰਾਉਣ ਨੂੰ। ਮੈਂ ਨਹੀਂ ਕੀਤਾ ਗਾੜੀ ਹੋਰ ਮੈਨੂੰ ਕਿੱਦਾਂ ਦਾ ਮਿਲਣਾ ਵਾ। ਮੈਂ ਸਿਰਫ ਆ ਬੱਚੇ ਦੇ ਕਰਕੇ ਮੈਂ ਸੋਚਿਆ ਵੀ ਨਹੀਂ, ਮੈਂ ਇਹਦੀ ਮਾਂ ਬਣ ਕੇ ਵਿਖਾ ਲੈਣਾ ਵਾ
ਹਾਂ, ਮਾਂ ਬਣ ਕੇ ਇਹਨੂੰ ਵਿਖਾ ਲੈਣਾ ਹੀ।
ਤੇ ਮੈਂ ਇਹਨੂੰ ਪਿਆਰ ਕਰਨਾ ਵਾ।
ਇਹਨੂੰ ਇਹਦੀ ਮਾਂ ਮਨਜੋਤ ਨੂੰ ਮਨਜੋਤ ਦੀ ਮਾਂ ਯਾਦ ਨਹੀਂ ਆਉਣੀ ਚਾਹੀਦੀ।
ਨਹੀਂ ਆਉਂਦੀ, ਨਹੀਂ ਆਉਂਦੀ।
ਹਾਂ, ਮੈਂ ਤੈਨੂੰ ਏਦਾਂ ਤੇ ਉਹਨੂੰ ਨਾਲ ਨਹੀਂ ਖੜਨਾ।
ਹਾਂ ਇਹ ਤਾਂ ਗੱਲ ਹੈ ਹੀ। ਵੇਖ ਲਓ ਉਦਾਂ ਤੇ ਭੂਆ ਉਹਦੀ ਘਰੇ ਹੀ ਆ।
ਆਹੋ, ਇਹ ਤਾਂ ਗੱਲ ਹੈ ਹੀ ਆ, ਉੱਥੇ ਸ਼ੈਤਾਨੀ ਬੜੀ ਕਰਦਾ ਨਾ ਕਿਤੇ।
ਸ਼ੈਤਾਨੀ ਦੀ ਵੀ ਗੱਲ ਨਹੀਂ, ਮੈਂ ਕਿਹਾ ਅਜੇ ਕੀਤਾ ਵਾ ਨਿਆਣੇ ਦਾ ਪਹਿਲਾਂ ਪਹਿਲਾਂ ਜੀ ਲੱਗੇ ਕਿ ਨਾ ਲੱਗੇ, ਜਰਾ ਕੁ ਹੋਰ ਥੋੜਾ ਚਿਰ ਰੁਕ ਕੇ ਤੇ ਫਿਰ ਜਿੱਥੇ ਜਾਵਾਂਗੇ ਨਾਲ ਖੜਿਆ ਕਰਾਂਗੇ ਹਨਾ।
ਆਹ
ਹੁਣ ਚੱਲ ਜਿੰਨਾ ਚਿਰ ਭੂਆ ਵੀ ਇੱਥੇ ਆ, ਸਾਰਾ ਕੁਛ ਹੀ ਆ, ਜਿੰਨੇ ਦਿਨ ਹੈਗੀ ਉਹਨਾਂ ਦਿਨ ਤੇ ਵਧੀਆ।
ਮੈਂ ਤੈਨੂੰ ਸੱਚ ਇੱਕ ਗੱਲ ਹੋਰ ਵੀ ਕਹਿਣੀ ਓ।
ਹੂੰ।
ਹੁਣ ਇਹ ਆ ਵੀ ਨਿੱਕਾ ਨਿਆਣਾ ਵਾ ਸਾਡਾ, ਇਹ ਘਰ ਵਾ, ਤੇ ਲੰਮਾ ਪੈਂਤੜਾ ਪਾ ਕੇ ਨਾ ਉੱਥੇ ਬਹਿ ਜੀ।
ਹਾਏ ਤੁਸੀਂ ਅੱਗੋਂ ਹੀ ਗੱਲ ਬੋਚ ਲਈ ਮੇਰੇ ਦਿਲ ਦੀ। ਮੈਂ ਤੇ ਆਖਣ ਡਈ ਮੈਂ 2 ਦਿਨ ਰਹਿਣ ਵਾਲੀ ਜਾਣਾ ਵਾ।
2 ਦਿਨ ਰਹਿਣ ਵਾਲੀ?
ਤੇ ਹੋਰ 2 ਦਿਨ ਰਹਿਣਾ ਸੀ ਮੈਂ ਤੇ।
ਨਾ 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 ਨਾ, ਸਾਡਾ ਨੀ ਗਾ ਜੀ ਲੱਗਣਾ।
ਏਦਾਂ ਥੋੜੀ ਹੁੰਦਾ ਵਾ, ਅੱਗੇ ਵੀ ਤਾਂ ਤੁਸੀਂ ਟਾਈਮ ਪਾਸ ਕਰਦੇ ਸੀ ਆਪਣੇ ਘਰ।
ਕਿ ਕੋਈ ਨਹੀਂ ਹੁੰਦਾ ਉਦੋਂ ਜਦੋਂ ਹੁੰਦਾ ਵਾ, ਹੁਣ ਟਾਈਮ ਪਾਸ ਨਹੀਂ ਗਾ ਹੁੰਦਾ ਇਹ।
ਭੈਣ ਜੀ ਆਏ ਆ ਫਿਰ ਕੀ ਆ,
ਉਹ ਯਾਰ ਜਦੋਂ ਸਾਰੇ ਜੀ ਘਰ ਹੋਣ ਤੇ ਫਿਰ ਹੀ ਬੰਦੇ ਦਾ ਜੀ ਲੱਗਦਾ ਵਾ, ਵਿੱਚੋਂ ਇੱਕ ਜੀ ਚਲ ਜੇ ਤੇ ਘਰ ਵੱਢੂ ਖਾਣ ਨੂੰ ਪੈਂਦਾ।
ਤੇ ਮੇਰੀ ਮਾਂ ਨੇ ਤੇ ਇਹੋ ਹੀ ਮੈਨੂੰ ਕਹੀ ਜਾਣਾ ਵਾ, 2 ਦਿਨ ਰਹਿ ਲਾ, 2 ਦਿਨ ਰਹਿ। ਤੁਸੀਂ ਵੀ 2 ਰਾਤਾਂ ਰਹਿ ਪਿਓ ਤੇ ਪਰਸੋਂ ਨੂੰ ਆ ਜਾਂਗੇ।
ਤੇ ਆਹ ਨਿਆਣਾ ਨਿੱਕਾ ਕਿੱਧਰ ਜਾਣਾ, ਫੇਰ ਉਹ ਗੱਲ।
ਹਾਏ ਕਾਹਲੇ ਨਾ ਪਓ, ਉੱਚੀ ਨਾ ਇਦਾਂ ਬੋਲੋ, ਅਜੇ ਕਿੰਨਾ ਕੁ ਟਾਈਮ ਹੋਇਆ ਵਾ।
ਤੇ ਤੂੰ ਹੀ ਬੁਲਾਉਣ ਡਈ ਮੈਨੂੰ ਉੱਚੀ, ਤੇ ਤੂੰ ਕਹਿ ਵੀ ਠੀਕ ਆ ਕੋਈ ਨਹੀਂ ਮੈਂ ਨਹੀਂ ਰਹਿੰਦੀ, ਤੂੰ ਕਹਿੰਦੀ ਇੰਨੀ ਇੰਨੀ ਗੱਲ ਤੇ ਕਹਿੰਦੀ ਨਹੀਂ।
ਤੁਸੀਂ ਤੇ ਇਦਾਂ।
ਹੁਣ ਇੱਕ ਗੱਲ ਹੋਰ ਵੀ, ਉਹ ਉਹਨਾਂ ਦੇ ਸਾਹਮਣੇ ਨਾ ਆਖਣ ਡਿਆ ਵੀ ਜਾਂ ਉਹਨਾਂ ਨੂੰ ਕਹਿਣ ਡਿਆ ਵੀ ਤੁਸੀਂ ਪ੍ਰਾਹੁਣੇ ਨੂੰ ਆਖੋ ਵੀ ਕੁੜੀ ਨੂੰ ਰਹਿਣ ਦੇ, ਕੁੜੀ ਨੂੰ ਰਹਿਣ ਦੇ।
ਚੱਲ ਜੀ,
ਹਮ ਚੱਲੇ ਸਸੁਰਾਲ ਮੇ ਹਮ।
ਜੇ ਕੁੜੀਆਂ ਕੁਛ ਕਹਿਣਗੇ ਤੇ ਗੁੱਸਾ ਨਾ ਕਰ ਲਿਓ ਕਿਤੇ।
ਅਸੀਂ ਗੁੱਸੇ ਵਾਲੇ ਦਿਨ ਹੀ ਨਹੀਂ ਜੰਮੇ।
ਆਹੋ।
ਹਾਂ, ਇਹਦੇ ਵੱਲ ਵੀ ਵੇਖੋ ਜਰਾ ਕੁ, ਕੋਈ ਹੈ ਖਬਰ? ਇਹ ਕਿੱਥੇ ਖੇਡਣ ਡਿਆ ਸੀਗਾ?
ਤੂੰ ਕਿੱਧਰ ਗਿਆ ਸੀ ਓਏ?
ਮਿੱਠੂ ਚਲੀਏ ਵਾਲੇ।
ਓ
ਆਹ ਡੰਗਰਾਂ ਵਾਲੇ ਅੰਦਰ ਮੁੰਡਾ ਫਿਰਨ ਡਿਆ ਡੰਗਰਾਂ ਵਾਲੇ ਪਾਸੇ, ਨਾ ਕੋਈ ਜੁੱਤੀ ਨਾ ਕੁਛ, ਇਹਦੇ ਵੱਲ ਵੀ ਖਿਆਲ ਦਓ, ਇਹਦਾ ਨਹੀਂ ਪਤਾ।
ਭੈਣ ਜੀ ਕੀ ਹਾਲ ਤੇ ਦਿੱਤਾ ਵਾ ਤੇ ਤੁਹਾਡੇ ਮਗਰ ਹੀ ਚੱਲ ਗਿਆ ਸੀਗਾ।
ਹਾਂ, ਸਾਡੇ ਮਗਰ ਕਦੋਂ ਗਿਆ? ਮੈਂ ਤਾਂ ਉੱਥੇ ਗਈ ਤੇ ਗੇਤਾ ਵਿਚਾਰਾ ਡਿਆ ਸੀ ਬਹਿਣ, ਤੁਹਾਨੂੰ ਖਿਆਲ ਹੀ ਨਹੀਂ, ਪੁੱਤ ਹੀਰੇ ਵਰਗਾ ਉੱਥੇ ਡਿਆ ਰੋਲਣ ਡੰਗਰਾਂ ਵੱਲ, ਭਾਵੇਂ ਡੰਗਰ ਕੋਈ ਇੱਥੇ ਪੈ ਮਾਰੇ ਉਹਨੂੰ।
ਨਾ ਇਹੋ ਜਿਹੀ ਤੇ ਕੋਈ ਗੱਲ ਨਹੀਂ, ਤੂੰ ਗਈ ਅੰਬਾਲ ਨੂੰ ਤੇ ਤੇਰੇ ਮਗਰ ਚੱਲ ਗਿਆ ਸੀ।
ਮੇਰੇ ਮਗਰ ਨਹੀਂ ਗਿਆ, ਗੇਤਾ ਉੱਥੇ ਡਿਆ ਸੀ ਵਿਚਾਰਾ।
ਤੇ ਚੱਲ ਅੱਛਾ ਚੁੱਕ ਲਿਆਂਦਾ ਤਾਂ ਵੀ ਕੋਈ ਗੱਲ ਨਹੀਂ।
ਹਾਏ ਹਾਏ, ਪਰ ਮਾਂ ਆਪਣੀ ਮਾਂ ਆਪਣੀ ਹੁੰਦੀ ਆ, ਆਪਣੀ ਮਾਂ ਹੁੰਦੀ ਕਦੀ ਵਾਸਤੇ ਅੰਦਰ ਨਹੀਂ ਤਿਆਰੀ ਹੋਣੀ ਵੀ ਮੇਰਾ ਪੁੱਤ ਕਿੱਥੇ ਆ, ਮੈਂ ਉਹ ਵੇਖਾਂ। ਮਤੇਰ ਮਾਂ ਮਤੇਰ ਹੁੰਦੀ ਆ, ਭਾਵੇਂ ਜੋ ਮਰਜ਼ੀ ਹੋਏ। ਮੈਂ ਤਾਂ ਪਹਿਲਾਂ ਕਿਹਾ ਸੀ। ਨਾ ਸਾਡੀ ਭਰਜਾਈ ਮੁੱਕਦੀ ਤੇ ਨਾ ਅਸੀਂ ਮੁੜ ਕੇ ਵਿਆਹ ਕਰਦੇ ਤੇ ਨਾ ਪੁੱਤ ਰੁਲਦਾ ਏਡਾ ਸੋਹਣਾ।
ਉਹ ਭੈਣੇ ਭੈਣੇ ਉਹ ਤੇ ਮਾਸਾ ਫਰਕ ਨਹੀਂ ਪਾਉਂਦੀ ਤੇ ਤੂੰ ਫਰਕ ਪਾਉਣ ਡਈ ਆ, ਤੂੰ ਤੇ ਐਵੇਂ ਗੱਲਾਂ ਕਰ।
ਹਾਏ ਪੁੱਤ ਤੇ ਉੱਥੇ ਤੇਰਾ ਡੰਗਰਾਂ ਦੇ ਵਿੱਚ ਬੈਠਾ ਵਾ ਹੈ।
ਉਹ ਚੱਲ ਅੱਛਾ ਤੂੰ ਚੁੱਕ ਲਿਆਂਦਾ ਅਸੀਂ ਚੁੱਕ ਲਿਆਂਦਾ ਇੱਕ ਹੀ ਗੱਲ ਆ, ਤੂੰ ਵੀ ਭੂਆ ਲੱਗਦੀ ਆ, ਫਿਰ ਕੀ ਆ?
ਭੂਆ ਤੇ ਲੱਗਦੀ ਆ, ਪਰ ਜੇ ਭੂਆ ਉੱਧਰ ਜਾਂਦੀ ਨਾ ਤੇ ਮੁੰਡੇ ਨੂੰ ਕਿਤੇ ਉੱਥੇ ਕੋਈ ਫੜ ਕੇ ਲਿਆਂਦਾ ਚੁੱਕ ਕੇ ਤੇ ਫੇਰ ਕੀ ਕਹੂੰਗੀ ਮੈਂ ਵਾਪਸੀ?
ਕਿਤੇ ਨਹੀਂ ਲੈ ਚੱਲਿਆ ਕੋਈ ਵੀ। ਹੁਣ ਤੈਨੂੰ ਪਤਾ ਉਹ ਚਾਈ ਚਾਈ ਵਾਂਢੇ ਜਾਣ ਦੇ ਲੱਗੇ ਆ ਤੇ ਤੂੰ ਉਸ ਚੁੱਕ ਲਿਆਈ ਆ।
ਹਾਂ, ਨਾ ਨਾ ਮਾਂ ਮੁੱਕਦੀ ਤੇ ਨਾ ਪੁੱਤ ਤੂੰ ਰੁਲਦਾ, ਜਿਹੜਾ ਹੁਣ ਇਹਦੇ ਹੱਥਾਂ 'ਚ ਆ ਗਿਆ ਤੂੰ।
ਇੱਧਰ ਆ ਓਏ, ਇੱਧਰ ਆ ਜਾ ਮੇਰੇ ਲਾਗੇ ਆ ਜਾ। ਚੱਲੇ ਅੰਦਰ ਜਾ, ਚੱਲ ਜਾ ਮੰਮਾ ਲਾਗੇ ਚੱਲ ਜਾ, ਚੱਲ ਜਾ। ਏਦਾਂ ਫਰਕ ਨਹੀਂ ਪਾਈਦਾ ਹੁੰਦਾ।
ਫਰਕ ਤੁਸੀਂ ਵੀ ਵੀਰ ਜੀ ਕਹਿ ਸਕਦੇ ਹੋ ਵੀ ਪਹਿਲਾਂ ਮੁੰਡਾ ਵੇਖੋ, ਮੁੰਡਾ ਕਿੱਥੇ, ਇਹਨੂੰ ਵੀ ਨਾਲ ਤਿਆਰ ਕਰੇ, ਸਿਰ ਵਾਹੀ ਵੇਖੋ, ਉਹਦਾ ਮੂੰਹ ਧੋਤਾ ਵਾ, ਕੀ ਲੱਗਣ ਡਿਆ।
ਨੇ ਕਹਿ ਤਾ ਚੱਲ ਜੋ ਹੋ ਗਿਆ। ਉਹ ਮੈਨੂੰ ਆਂਦੀ ਸੀ, ਮੁੜ ਕੇ ਆਂਦੀ ਸੀ ਵੀ ਧੁੱਪ ਬੜੀ ਆ, ਇਹਦਾ ਕੀ ਪਤਾ ਨਿਆਣੇ ਦਾ ਉੱਥੇ ਜੀ ਲੱਗੇ ਨਾ ਲੱਗੇ, ਚੱਲ ਭੈਣ ਜੀ ਇੱਥੇ ਹੈਗੇ, ਚੱਲ ਇਹਨਾਂ ਕੋਲ ਰਹੂਗਾ, ਮੁੜ ਕੇ ਆਪਾਂ ਕਿਤੇ ਜਾਵਾਂਗੇ ਨਾ ਰਹਿਣ ਵਾਲੇ ਜਾਵਾਂਗੇ, ਉਦੋਂ ਲਈ ਇਹਨੂੰ ਲੈ ਜਾ।
ਹੂੰ ਹਾਂ ਹਾਂ ਵੀਰ ਜੀ ਨਵਾਇਆ ਧਵਾਇਆ ਹੁੰਦਾ, ਸਿਰ ਮੂੰਹ ਵਾਹਿਆ ਹੁੰਦਾ, ਪੁੱਤ ਨੂੰ ਪੱਖੇ ਥੱਲੇ ਪਾਇਆ ਹੁੰਦਾ, ਹੈਨਾ?
ਭੈਣ ਹੁਣ ਅਸੀਂ ਤੁਰੇ ਜਾਣ ਡੇ ਆ, ਕੋਈ ਨੀ ਹੁਣ ਤੂੰ ਨਵਾ ਲਾ, ਤੂੰ ਹੁਣ ਇਹਨੂੰ ਪੱਖੇ ਥੱਲੇ ਪਾ ਲਾ, ਆਪਾਂ ਨੂੰ ਜਾ ਆਉਣ ਦੇ।
ਹੂੰ ਮੈਂ ਤੇ ਮਗਰੋਂ ਪਾਉਣਾ ਹੀ ਆ, ਸਾਡਾ ਪੁੱਤ ਵਾ, ਅਸੀਂ ਤੇ ਪਾਉਣਾ ਹੀ ਆ, ਪਰ
ਸਾਡਾ ਪੁੱਤ ਨਹੀਂ ਮੇਰਾ ਨੀ ਗਾ, ਮੇਰੇ ਵੀ ਦਿਲ ਦਾ ਟੁਕੜਾ ਵਾ।
ਤੁਸੀਂ ਜੇ ਉਹਨੂੰ ਆਖਿਆ ਵੀ ਪਹਿਲਾਂ ਬੱਚੇ ਨੂੰ ਵੇਖ, ਬਾਅਦ ਚਲ ਜਾਂਗੇ, ਹੈਨਾ?
ਉਹਨੂੰ ਮੈਂ ਸਭ ਕੁ ਆਖਿਆ ਸੀ, ਕੋਈ ਗੱਲ ਨਹੀਂ, ਖੇਡਣ ਡਿਆ ਸੀ।
ਆਹੋ ਖੇਡਣ ਡਿਆ ਹੈਗਾ, ਚਲੋ ਠੀਕ ਆ ਭਰਾਵਾ।
ਤੂੰ ਤੇ ਹੁਣ ਉਹਨੂੰ ਵੇਖ, ਉਹਨੇ ਪਤਾ ਨਹੀਂ ਹੁਣ ਤੁਰਨਾ ਵਾ ਕਿ ਨਹੀਂ ਤੁਰਨਾ, ਉਹਨੂੰ ਰਸਾ ਕੇ ਤੂੰ ਅੰਦਰ ਘਲਾਤਾ।
ਹਾਂ, ਰੁੱਸ ਕਾਹਦੀ ਗਈ, ਨਾ ਉਹ ਮੁੱਕਦੀ ਤੇ ਨਾ ਇਹ ਆਉਂਦੀ। ਉਹ ਕਿਤੇ ਇੰਨੀ ਚੰਗੀ ਹੱਥੀਂ ਛਾਵਾਂ ਕਰਦੀ, ਇਹਨੂੰ ਪਤਾ ਹੀ ਨਹੀਂ ਲੱਗਦਾ ਕੱਖ ਵੀ।
ਤੇ ਮੈਨੂੰ ਚਾਅ ਸੀ ਦੂਜੇ ਵਿਆਹ ਦਾ, ਤੇ ਮੈਨੂੰ ਚਾਅ ਸੀ, ਇਹ ਤਾਂ ਰੱਬ ਦੀ ਹੋ ਗਈ, ਹੁਣ ਮੈਂ ਕੀ ਕਰ ਸਕਦਾ?
ਭਰਾਵੇ ਪਹਿਲਾਂ ਬੱਚੇ ਨੂੰ ਵੇਖੋ ਆਪਣੇ, ਉਹਨੂੰ ਵੀ ਸਿਰ ਮੂੰਹ ਵਾਹ, ਫਿਰ ਤੂੰ ਆਪ ਤਿਆਰ ਹੋਈ, ਉਹ ਤੇ ਰਮਾਨ ਨਾਲ ਪਾ ਕੇ ਆਇਆ ਸੂਟ ਸਾਟ ਤੇ ਤਿਆਰ ਵਾ, ਉਹਨੂੰ ਕੀ ਲੱਗੇ? ਤੂੰ ਵੀ ਚੱਲ ਜਾ ਉਹਦੇ ਮਗਰ, ਹੁਣ ਤੈਨੂੰ ਕਿਹੜਾ ਸਹਾਰਾ ਮਾਸਾ ਬੱਚੇ ਦੀ, ਹੁਣ ਪੁੱਤ ਰੋਲੇਗਾ ਵਿਚਾਰਾ, ਰੋਲੇਗਾ ਵਿਚਾਰਾ, Manjodh ਰੁਲ ਜਾਣਾ। ਮਾਂ ਤੇ ਉਹਦੀ ਮਰ ਗਈ, ਤੈਨੂੰ ਮਰ ਗਈ, ਤੈਨੂੰ ਕੀ ਫਰਕ ਪਿਆ?
ਨਾ।
ਪਰ ਹੁਣ ਵੀ ਡੈਡੀ ਉਹਨੂੰ ਸਮਝਾਉਂਦੇ ਕਿ ਕੋਈ ਗੱਲ ਨਹੀਂ, ਜੋ ਹੋ ਗਿਆ, ਉਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਡਿਆ ਵਾ, ਕਰਾ ਲੈਣ ਦੇ।
ਹਾਂ, ਕੋਈ ਨਹੀਂ ਬਾਊ, ਅੱਜ ਕੱਲ ਚੱਲਣ ਡਿਆ ਵਾ, ਕੋਈ ਗੱਲ ਨਹੀਂ।
ਹੂੰ।
ਪਰ ਨਾ।
ਪਰ ਉਹ ਤੇ ਨਾਲ ਸਾਵਾਂ ਅੜਿਆ ਵਾ ਨਾਲ ਉਹਦੇ, ਮੋਢੇ ਨਾਲ ਮੋਢਾ ਜੋੜ ਕੇ ਡਿਆ ਸਾਥ ਦੇਣ।
ਹੂੰ। ਹੂੰ, ਚੱਲ ਤੂੰ ਨਾ ਟੈਨਸ਼ਨ ਕਰੀ, ਸਾਰੇ ਟਾਈਮ ਲੰਘ ਗਿਆ ਹੁਣ ਨਾ, ਤੈਨੂੰ ਕੁੜੀ ਮਨ ਪਸੰਦ ਹੀ ਮਿਲ ਗਈ ਆ, ਬਸ ਠੀਕ ਆ, ਠੀਕ ਆ ਨਾ।
ਉਹ ਤੇ ਤੁਹਾਡੇ ਕਰਕੇ ਮਿਲੀ ਭੂਆ ਜੀ, ਜੇ ਤੁਸੀਂ ਨਾ ਸਾਥ ਦਿੰਦੇ ਕਿੱਥੋਂ ਮਿਲਣਾ ਸੀ?
ਕੋਈ ਨਹੀਂ। ਹੋਰ ਚੱਲ ਤੈਨੂੰ ਜੇ ਮਾਂ ਦਾ ਨਹੀਂ ਪਿਆਰ ਮਿਲਿਆ ਤੇ ਚੱਲ ਪੁੱਤ ਆਪਸੀ ਦੋਵੇਂ ਜਾਣੇ ਚੰਗੀ ਤਰ੍ਹਾਂ ਰਹੋ, ਠੀਕ ਆ ਨਾ।
ਹਾਂ, ਜੇ ਤੁਸੀਂ ਨਾ ਸਾਥ ਦਿੰਦੇ ਤੇ ਨਾ ਮੇਰੇ ਨਾਲ ਸਿਆਣਾ ਬੰਦਾ ਕੋਈ ਤੁਰਦਾ, ਉਹਨਾਂ ਕੁੜੀ ਤੋਰਨੀ ਸੀ ਮੇਰੇ ਨਾਲ ਇਕੱਲੇ ਨਾਲ।
ਹੋਰ। ਹਾਂ, ਤੋਰਨੀ ਨਹੀਂ। ਹਾਂ ਤੇ ਚੱਲ ਕੋਈ ਗੱਲ ਨਹੀਂ, ਹੁਣ ਰਮਾਨ ਦਾ ਸਾਰੇ ਪਿਛਲੇ ਦੁੱਖ ਜਿਹੜੇ ਭੁੱਲ ਜਾਣੇ ਆ ਪੁੱਤ, ਹਨਾ। ਆਹੋ, ਹਾਂ ਤੂੰ ਨਾ ਟੈਨਸ਼ਨ ਕਰੀ, ਹਰ ਚੀਜ਼ ਦਾ ਮਾਲਕਾਂ ਤੂੰ।
ਆਹੋ, ਉਹ ਤਾਂ ਹੈ ਹੀ ਆ।
ਬੱਲੇ ਬੱਲੇ, ਵਹੁਟੀ ਦੀਆਂ ਡਗੋਰੀਆਂ ਹੀ ਬੜੀਆਂ ਵਾ। ਨਹੀਂ ਤੈਨੂੰ ਕੋਈ ਕੰਮ ਨਹੀਂ ਹੈਗਾ? ਚੱਲ ਜਾ ਕੇ ਕੰਮ ਕਰ ਰਸੋਈ। ਨਹੀਂ ਹੁਣ ਤੂੰ ਇਹਨੂੰ ਫੜ ਲਿਆ ਵਾ ਕਿ ਮੈਨੂੰ ਫੜ ਫੜ ਕੇ ਇਦਾਂ ਕਰ। ਵਾਕਰ ਹੀ ਲੈ ਆਉਂਦੀ ਆਪਣਾ ਨਾਲ।
ਵਾਕਰ ਮੇਰਾ ਛੁੱਟ ਗਿਆ।
ਛੋਟਿਆ ਹੁੰਦਾ ਤੇ ਆਹ ਦੋ ਦੋ ਜੋੜੀਆਂ, ਕਦੀ ਉਹ ਕਦੀ ਉਹ ਕਦੀ ਉਹ ਕਦੀ ਉਹ, ਇਦਾਂ ਕਰ ਕਰਕੇ ਫਿਰ ਤੈਨੂੰ ਕਿਉਂ ਲਈ ਫਿਰਦੇ? ਫਿਰ ਸਿੱਧਾ ਹੋ ਕੇ ਤੁਰੀ ਜਾ।
ਥੋੜੀ ਬਹੁਤੀ ਰਹਿ ਗਈ ਹੈ ਕਸਰ, ਉਹ ਵੀ ਥੋੜੇ ਚਿਰ ਦੇ ਵਿੱਚ ਠੀਕ ਹੋ ਜਾਣੀ ਆ।
ਤੇ ਫਿਰ ਠੀਕ ਕਰਕੇ ਹੀ ਆਉਣੀ ਉਹ। ਇੱਥੇ ਜੇ ਪਖੰਡ ਫੜਿਆ ਵਾ, ਉਹਨੂੰ ਕੁੜੀ ਨੂੰ ਕੰਮੋਂ ਦਾ ਹਟਾ ਕੇ ਤੇ ਲਾ ਛੱਡਦੀ ਨਾਲ, ਉਹਨੇ ਕੋਈ ਕੰਮ ਨਹੀਂ ਕਰਨਾ ਰਸੋਈ ਦਾ।
ਮੰਮੀ, ਤੁਹਾਨੂੰ ਇੰਨੀ ਜਲਸੀ ਕਾਹਤੋਂ ਵਾ ਸਾਡੇ ਤੋਂ?
ਮੰਮੀ ਨਾ ਕਹਿ ਮੈਨੂੰ, ਜੈਲਸੀ ਜੁਲਸੀ ਦੀਆਂ ਗੱਲਾਂ ਕਰਦੀ, ਚੱਜ ਦੀ ਗੱਲ ਕਰ ਪੰਜਾਬੀ 'ਚ। ਜੈਲਸੀ ਦੱਸਦੀ ਮੈਨੂੰ ਤੂੰ।
ਆਹੋ, ਮਤਰਈਆਂ ਮਾਵਾਂ ਬਣ ਜਾਣ ਤੇ ਫਿਰ ਆਪਣੀਆਂ ਮਾਵਾਂ ਨੂੰ ਕੌਣ ਰੋਵੇ? ਮੈਨੂੰ ਵੀ ਲੱਗਦਾ ਹੀ ਸੀਗਾ ਵੀ ਇੰਨਾ ਵਿਤਕਰਾ ਕੌਣ ਕਰਨ ਡਿਆ ਵਾ, ਮਾਂ ਤੇ ਆਪਣੀ ਕਰ ਨਹੀਂ ਸਕਦੀ।
ਮਤਰਈਆਂ? ਕੌਣ ਕਹਿੰਦਾ ਮਤਰਈ?
ਬਸ ਜਿਹੜੀ ਮਤਰਈ ਹੋਵੇ ਨਾ, ਉਹ ਗੁੱਝੀ ਨਹੀਂ ਰਹਿੰਦੀ, ਉਹਦਾ ਪਤਾ ਲੱਗਦਾ ਏ।
ਕੌਣ ਕਹਿੰਦਾ ਵਾ? ਤੇ ਨਾ ਰਹਿੰਦੀ ਹੋਊਗੀ, ਤੇਰੀ ਮਾਂ ਹੋਊਗੀ ਮਤਰਈ ਫਿਰ। ਮਤਰਈ
ਸ਼ਾਬਾਸ਼ ਸ਼ਾਬਾਸ਼ Manpreet, ਏਦਾਂ ਹੀ ਪੁੱਤ, ਏਦਾਂ ਹੀ ਖਿੱਚ ਕੇ ਕੰਮ ਰੱਖੇਂਗੀ ਤੇ ਫਿਰ ਗੱਲ ਬਣਨੀ, ਓਨਾ ਚਿਰ ਨੀ ਤੈਨੂੰ ਕਿਸੇ ਨੇ ਵਸਣ ਦੇਣਾ, ਠੀਕ ਆ।
ਤੇਰੀਆਂ ਹੀ ਹੱਲਾ ਸ਼ੇਰੀਆਂ ਭੈਣ ਜੀ ਸਾਰੀਆਂ ਵਾ।
ਮੇਰੀਆਂ ਲਸ਼ਕਰੀਆਂ ਕਾਹਦੀਆਂ, ਤੂੰ ਤੇ ਕੁੜੀ ਨੂੰ ਜੀਣ ਨਹੀਂ ਦੇਣ ਦੀ। ਕੱਲ ਅਜੇ ਵਿਆਹੀ ਆਈ, ਨਿਆਣੀ ਸਿਆਣੀ, ਉਹਨੂੰ ਕੀ ਪਤਾ ਵਾ, ਉਹਨੂੰ ਫੇਰ ਇੱਥੇ ਆਡਾ ਲਾ ਕੇ ਬੈਠੀ।
ਅੱਛਾ, ਤੇ ਤੂੰ ਸਮਝਾਉਣਾ ਵਾ ਕਿ ਤੂੰ ਕੋਲ ਖਲੋ ਕੇ ਸਗੋਂ ਹੋਰ ਚੁੱਕਣਾ ਦੇਣੀ ਆ?
ਅਬ ਚੁੱਕਣਾ ਕੀ ਦੇਵਾਂ ਜੇ ਤੂੰ ਬਦਨ ਨਹੀਂ ਡਈ ਤੇ ਮੈਂ ਕਰਾਂ।
ਲੈ ਦੱਸ, ਹੁਣ ਇਹੋ ਕੰਮ ਕਰਾਉਣਾ ਸੀ ਤੂੰ?
ਏਦਾਂ ਹੀ ਬਸ ਮੈਂ ਪੁੱਤ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਆਪਣੇ ਪਿੰਡ ਜਾਣ ਦੀ, ਠੀਕ ਆ। ਤੂੰ ਰਮਾਨ ਨਾਲ ਏਦਾਂ ਹੀ ਰਵੀਂ ਸੈੱਟ ਹੋ ਕੇ।
ਕੋਈ ਨੀ ਭੂਆ ਜੀ, ਤੁਸੀਂ ਨੀ ਟੈਨਸ਼ਨ ਲੈਣੀ।
ਆਹੋ ਆਹੋ, ਆਰਾਮ ਨਾਲ ਆਪਣੇ ਘਰ ਰਵੀਂ।
ਮੈਂ ਪਿੱਛੇ ਵੀ ਆਪਣੀ ਮਾਂ ਤੋਂ ਬਿਨਾਂ ਹੀ ਏਦਾਂ ਹੀ ਪਲੀ ਪਟੋਕੀਆਂ ਦੇ ਨਾਲ ਹੀ, ਤੇ ਕੋਈ ਗੱਲ ਨਹੀਂ, ਮੈਨੂੰ ਵੀ ਪਤਾ ਵਾ।
ਹਾਂ ਹਾਂਜੀ, ਤੈਨੂੰ ਪਤਾ ਵੀ ਕਿਤਨਾ ਹੈਂਡਲ ਕਰਨਾ।
ਤੇ ਕੀ ਕਰ ਲੇਂਗੀ ਤੂੰ ਜੇ ਪਟੋਕੀਆਂ ਨਾ ਪਲੀ ਆ ਤੇ?
ਕੋਈ ਗੱਲ ਨਹੀਂ, ਬਿਲਕੁਲ ਚੰਗੀ ਤਰ੍ਹਾਂ ਤੈਨੂੰ ਓਦਾਂ ਨਹੀਂ ਕਿਸੇ ਨੇ ਵਸਣ ਦੇਣਾ, ਚੰਗੀ ਤਰ੍ਹਾਂ ਤੇਜ਼ ਹੋ ਕੇ ਰਵੇਂਗੀ ਤੇ ਫਿਰ ਗੱਲ ਬਣਨੀ ਆ ਹੁਣ, ਠੀਕ ਆ।
ਭੈਣੇ ਤੂੰ ਨਾਲ ਹੀ ਲੈ ਜਾ, ਚੰਗੀ ਤਰ੍ਹਾਂ ਹੋਰ ਸਿਖਾਲ ਕੇ ਨਾ ਤੇ ਫੇਰ ਛੱਡ ਕੇ ਜਾਵੀਂ।
ਆਹੋ, ਮੈਂ ਨਾਲ ਕੋ ਲੈ ਜਾ, ਆਪਣੇ ਘਰ ਦੀ ਮਾਲਕ ਆਪਣੇ ਘਰ ਸਾਂਭਣ ਕੇ, ਮੈਂ ਕਿਉਂ ਨਾਲ ਖੜਨਾ?
ਅਜੇ ਕੱਚੀ ਕੁੜੀ ਆ ਨਾ, ਅਜੇ ਇਹਨੂੰ ਇੰਨੀਆਂ ਗੱਲਾਂ ਦਾ ਪਤਾ ਨਹੀਂਗਾ।
ਆਹੋ ਆਹੋ, ਤੇ ਨਿਆਣੀ ਹੈ ਵਿਚਾਰੀ ਉਹ ਤੇ, ਕੋਈ ਨਹੀਂ।
ਆਹੋ, ਤੇ ਚੱਜ ਨਾਲ ਸਿਖਾਲ ਦੇ ਫਿਰ ਤੂੰ।
ਮੈਂ ਕਿਉਂ ਨਾਲ ਖੜਨਾ?
ਬਸ ਠੀਕ ਆ, ਆਪਣੇ ਘਰ ਇਸ ਤਰ੍ਹਾਂ ਰਵੀਂ ਤੂੰ ਚੰਗੀ ਤੇ ਫੇਰ
ਜਦੋਂ ਮੈਂ ਤੁਰੀ ਫਿਰਦੀ ਨਹੀਂ ਨਾ ਵਿਹੜੇ ਵਿੱਚ, ਖਬਰਦਾਰ ਜੇ ਅੰਦਰੋਂ ਬਾਹਰ ਨਿਕਲੀ ਤੇ।
ਕਿਉਂ, ਕੀ ਗੱਲ, ਕਿੱਥੇ ਚੱਲ ਜਿਓ?
ਆਹੋ, ਬਾਅਦ ਚ ਨਿਕਲ ਆਇਆ ਕਰੇ, ਮੇਰੇ ਮੱਥੇ ਨਾ ਲੱਗੇ।
ਉਹ ਸਾਰੇ ਥਾਈਆਂ ਤੇ ਫਿਰਨਾ, ਉਹਦਾ ਘਰ ਵਾ, ਉਹਨੇ ਫਿਰਨਾ।
ਵਿਆਹ ਕੇ ਆਈ ਆ, ਨਿਕਲ ਕੇ ਨਹੀਂ ਆਈ।
ਵਿਆਹ ਕੇ ਸਾਡੇ ਰਾਹੀਂ ਨਹੀਂ ਆਈ, ਨਾ ਸਾਨੂੰ ਪਤਾ ਹੀ ਆ, ਨਾ ਹੀ ਵਿਆਹ ਕੇ ਲਿਆਂਦੀ ਆ।
ਅੱਛਾ, ਚੱਲ ਤੂੰ ਨਾ ਲਿਆਂਦੀ ਹੋਏਂਗੀ, ਅਸੀਂ ਤੇ ਲਿਆਂਦੀ ਆ।
ਹਾਂ।
ਇਸ ਤਰ੍ਹਾਂ ਰਵੀਂ ਚੰਗੀ ਤਰ੍ਹਾਂ ਤੇ ਆਪਣਾ ਘਰ ਜਾ ਲੈ ਕੇ ਤੁਰ, ਠੀਕ ਆ?
ਕੋਈ ਨਹੀਂ ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ।
ਆਹੋ। ਇਹਨੇ ਏਦਾਂ ਕਰਦੀ ਰਹਿਣਾ ਪੁੱਤ, ਹੁਣ ਮੈਨੂੰ ਵੀ ਕੋਈ ਟੈਨਸ਼ਨ ਨਾ ਰਹੂਗੀ ਮੈਂ ਕਰ ਲੈਣਾ।
ਏਦਾਂ ਕਿਉਂ ਕਰਦੀ ਰਹਿਣਾ ਵਾ? ਮੈਂ ਸਭ ਕੁਝ ਕਰਨਾ ਜਾਣਦੀ ਆ।
ਕਰ ਲਾ।
ਤੂੰ ਜੋ ਕਰਨਾ ਕਰ ਲਾ ਤੇ ਬਾਅਦ ਚ ਫਿਰ ਮੈਂ ਵੇਖਦੀ ਕੀ ਕਰਨਾ।
ਨਹੀਂ ਤੂੰ ਕਰ ਲਾ ਤੂੰ ਜੋ ਜਾਣਨੀ। ਕਰਦੀ ਕੀ ਐ ਸਭ ਗਿੱਦੜੀ ਜੀ, ਆਖੇ ਲੱਗਦੀ ਨੀ ਗੀ ਬਿਲਕੁਲ।
ਕੋਈ ਨਹੀਂ ਭੂਆ ਜੀ, ਜੇ ਬਗਾਵਤ ਤੇ ਆ ਗਈ ਹੈ ਤੇ ਫਿਰ ਵੇਖੀ ਜਾਊਗੀ।
ਆਹੋ, ਏਦਾਂ ਹੀ ਪੁੱਤ ਯਾਰ, ਚੰਗੀ ਤਰ੍ਹਾਂ ਕਰੇਂਗੀ ਤੇ ਫਿਰ ਕੰਮ ਚੱਲਣਾ ਵਾ। ਇਹਨੇ ਨੀ ਕਿ ਤੈਨੂੰ ਓਦਾਂ ਵਸਣ ਦੇਣਾ। ਤੇ ਭਲਮਾਨਸੀ ਦਾ ਕੋਈ ਗਾਹਕ ਨਹੀਂ ਅੱਜ ਕੱਲ।
ਹਾਂਜੀ। ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਹਾਂ, ਕੋਈ ਭਲਮਾਨਸੀ ਦਾ ਗਾਹਕ ਨਹੀਂ। ਜਾਂਦੀ ਹੁਣ ਮਾਂ ਦਾ ਜੀ, ਚੱਲ ਕਿੱਥੇ ਚੱਲੀ ਆ?
ਮੈਂ ਚੱਲੀ ਸੀ ਬਾਥਰੂਮ ਵੱਲ।
ਚੱਲ ਫਿਰ ਆ, ਮੈਂ ਕਰ ਜਾ ਲੈ ਜਾ।
ਨਹੀਂ, ਕੋਈ ਨਹੀਂ ਭੂਆ ਜੀ।
ਚੱਲ ਜਾ। ਮੈਂ ਕੋਈ ਨੀ ਪਤਾ, ਏਦਾਂ ਆਪਣਾ ਘਰ ਸਾਂਭੇਂਗੀ ਤੇ ਸਾਂਭਿਆ ਨਾ, ਤੈਨੂੰ ਕਿੰਨਾ ਚਿਰ ਜੀਣ ਨਹੀਂ ਦੇਣਾ ਏਦਾਂ ਇਹਨੇ।
ਰਾਮੂ, ਇੱਧਰ ਆ, ਆ ਜਾ ਇੱਧਰ ਆਇਆ ਬੰਨਿਆ।
हाँ जी सरदार जी। बोलिए। इधर में बैठ जाता हूँ सरदार जी।
ਬਹਿ ਜਾਏਗਾ ਤਾਂ ਹੋ ਕੇ ਤਾਂ ਹੋ ਜਾ।
बैठ गया, बैठ गया, बताओ।
ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਪਾਲਿਆ ਵਾ ਪੁੱਤਾਂ ਵਾਂਗੂ, ਤੇ ਪੁੱਤਾਂ ਵਾਂਗੂ ਤੈਨੂੰ ਇੱਥੇ ਰੱਖਿਆ ਵਾ, ਤੈਨੂੰ ਮੈਂ ਕਿਸੇ ਗੱਲ ਦੀ ਕਮੀ ਨਹੀਂ ਤੈਨੂੰ ਆਉਣ ਦਿੱਤੀ,
हाँ जी। हाँ जी सरदार जी। हाँ जी सरदार जी, सही बोल रहे हो।
ਠੀਕ ਆ ਨਾ?
हाँ।
ਤੇ ਤੂੰ ਇਹ ਆ ਵੀ ਜਿਹੜਾ ਕੰਮ ਮੈਂ ਕਹਿੰਦਾ ਇਹਦੇ ਵੱਲ ਧਿਆਨ ਦੇਣਾ ਵਾ, ਤੇ ਉਹ ਮਨਜੋਤ ਆਖੇ ਉਹਦਾ ਧਿਆਨ ਨਹੀਂ ਕੋਈ ਕਰਨਾ ਕੰਮ ਵੱਲ, ਚੰਗਾ?
हाँ जी।
ਜੇ ਤੈਨੂੰ ਆਖੇ ਨਾ ਵੀ ਕੰਮ ਉੱਥੇ ਜਾ ਏਦਾਂ ਕਰਦੇ, ਤੂੰ ਆਖੇ ਵੀ ਤੁਸੀਂ ਆਪੇ ਕਰ ਲਓ, ਵੀ ਮੇਰੇ ਕੋਲ ਨਹੀਂ ਹੁੰਦਾ, ਮੈਂ ਕਿੱਧਰ ਕਿੱਧਰ ਕਰਾਂ, ਮੈਂ ਤੁਹਾਡੇ ਪਿਓ ਦਾ ਕਰਾਂ ਕਿ ਮੈਂ ਉਹ ਤੇਰਾ ਕਰਾਂ?
हाँ जी। ठीक है सरदार जी। ठीक है सरदार जी। ठीक है जी।
ਤੇ ਲక్ష్ਮੀ ਨੂੰ ਵੀ ਤੂੰ ਸਮਝਾਉਣਾ ਹੀ ਓ।
ठीक है जी सरदार जी।
ਹਾਂ, ਜਾਓ ਕਹੀ ਚੁੱਕ।
ਸਾਵਾ, ਤੂੰ ਮੇਰਾ ਡੈਡੀ ਕਿ ਮੇਰਾ ਸ਼ਰੀਕ ਵਾ?
ਨਹੀਂ ਸ਼ਰੀਕ ਕਿੱਦਾਂ?
ਕੀ ਸਮਝਾਉਣ ਡਿਆ ਉਹਨੂੰ?
ਕੀ ਸਮਝਾਉਣ ਡਿਆ ਮੈਨੂੰ? ਕੰਮ ਬਾਰੇ ਦੱਸਣ ਡਿਆ, ਮੈਨੂੰ ਕੀ ਆਖਣ ਡਿਆ?
ਤੇ ਮੈਂ ਵੀ ਘਰ ਦਾ ਜੀ ਆ, ਜੇ ਮੇਰੇ ਆਖੇ ਲੱਗ ਜੂ ਫੇਰ ਕੀ ਹੋ ਜੂਗਾ?
ਤੂੰ ਕੀ ਗੰਢੇ ਕਢਾਉਣੇ ਉਹਦੇ ਕੋ? ਜੋ ਕਰਨਾ ਮੈਂ ਕਰਨ ਡਿਆ।
ਡੈਡੀ, ਗੱਲ ਸੁਣ ਮੇਰੀ, ਚੱਲ ਉਹ ਤਾਂ ਬਗਾਨੀ ਹੋਈ, ਤੂੰ ਤੇ ਮੇਰਾ ਸਗਾ ਡੈਡੀ ਹੈ ਨਾ।
ਬਗਾਨੀ ਨੀ ਗੀ, ਤੇਰੇ ਵਾਸਤੇ ਬਗਾਨੀ ਹੋਊਗੀ। ਤੂੰ ਏਦਾਂ ਗੱਲ ਤੇ ਮੂੰਹ ਭਰ ਕੇ ਕਹਿ ਦਿੱਤੀ ਆ। ਐਡਾ ਕੀ ਸੀ ਜਦੋਂ ਦਾ ਤੈਨੂੰ ਨੇ ਪਾਲਿਆ, ਜਵਾਨ ਕੀਤਾ।
ਤੇ ਉਹਦੇ ਵਿੱਚ ਵੀ ਉਹਦਾ ਕੋਈ ਲਾਲਚ ਹੋਊਗਾ, ਪਾਲਿਆ ਮੈਨੂੰ।
ਲਾਲਚ ਨੂੰ ਕਾਹਦਾ? ਉਹਨੂੰ ਕਾਹਦਾ ਲਾਲਚ ਆ? ਜਿਹੜੀ ਲਾਲਚ ਵਾਲੀ ਤੇ ਉਹ ਬੈਠੀ ਆਣ ਕੇ ਭੂਆ ਤੇਰੀ, ਉਹ ਪਵਾੜੇ ਦੀ ਜੜ ਹੀ ਉਹ ਸਾਰੀ, ਉਹ ਤੈਨੂੰ ਚੁੱਕਣਾ ਦੇਈ ਜਾਂਦੀ ਆ।
ਤੈਨੂੰ ਜਿਹੜੇ ਡੈਡੀ, ਜਿਹੜੇ ਤੇਰੇ ਖੂਨ ਦੇ ਰਿਸ਼ਤੇ ਨਾ, ਉਹ ਤੇਰੇ ਵਾਸਤੇ ਬਗਾਨੇ ਹੋ ਗਏ ਆ।
ਹਨਾ।
ਦਵਿੰਦਰ ਮੈਨੂੰ ਪਹਿਲਾਂ ਹੀ ਕਹਿੰਦੀ ਸੀ, ਆਂਦੀ ਜੇ ਸਾਡੇ ਤਿੰਨਾਂ ਦੇ ਵਿੱਚ ਕਲੇਸ਼ ਪਾਇਆ ਨਾ ਇਹਨੇ ਪਾਉਣਾ, ਉਹੀ ਗੱਲ ਉਹਨੇ ਕਰਕੇ ਵਿਖਾ ਦਿੱਤੀ। ਤੈਨੂੰ ਕੋਹ ਚੁੱਕੀ ਜਾਂਦੀ ਆ, ਸਾਨੂੰ ਕੋਹ ਆਖੀ ਜਾਂਦੀ ਆ।
ਚੰਗਾ ਭਲਾ ਘਰ ਚੱਲਣ ਡਿਆ ਸੀ, ਜੇ ਕਲੇਸ਼ ਕਿੱਦਾਂ ਪੈਣਾ ਸੀ? ਤੁਸੀਂ ਮੇਰੇ ਨਾਲ ਤੁਰ ਪੈਂਦੇ, ਉਹ ਵੀ ਨਾਲ ਤੁਰ ਪੈਂਦੇ, ਮੇਰਾ ਚੰਗਾ ਭਲਾ ਵਿਆਹ ਹੋ ਜਾਣਾ ਸੀ, ਕਲੇਸ਼ ਕਿੱਦਾਂ ਪੈ ਜਾਣਾ ਸੀ?
ਅਸੀਂ ਕੀ ਗੱਲ ਤੇਰੇ ਵਾਸਤੇ ਮਾੜਾ ਸੋਚਣ ਡਏ ਸੀ? ਤੂੰ ਇਹ ਵੀ ਸੋਚਦਾ ਮਾੜਾ ਸੋਚਿਆ ਏ।
ਮੈਨੂੰ ਪਤਾ ਕੀ ਕਰਨ ਡੇ ਤੁਸੀਂ। ਜਦੋਂ ਮੇਰੀ ਖੁਸ਼ੀ ਉਥੇ ਸੀ ਵਿਆਹ ਕਰਾਉਣ ਚ, ਤੇ ਤੁਸੀਂ ਹੋਰ ਲੱਭ ਕੇ ਕੀ ਕਰਨਾ ਹੈ?
ਜੇ ਪੁੱਤ ਉੱਥੇ ਖੁਸ਼ੀ ਤੇ ਖੁਸ਼ੀ ਮਨਾ ਹੁਣ, ਤੂੰ ਮਨਾਈ ਜਾ ਆਪਣੀ। ਸਾਨੂੰ ਕੀ ਆਂਦਾ ਤੂੰ ਹੁਣ?
ਪਰ ਇੱਕ ਗੱਲ ਚੰਗਾ ਹੋਇਆ ਜੇ ਤੁਸੀਂ ਆਹ ਕੰਮ ਕੀਤਾ, ਮੈਨੂੰ ਪਤਾ ਲੱਗ ਗਿਆ ਵਾ
ਕੀ ਪਤਾ ਲੱਗ ਗਿਆ?
ਕਿ ਮੇਰੀ ਮਾਂ ਨਹੀਂ ਉਹ ਤੇ ਤੁਸੀਂ।
ਮਾਵਾਂ ਨੂੰ ਵੱਧ ਕੀਤਾ ਉਹਨੇ ਪਿਆਰ, ਮਾਵਾਂ ਨੂੰ ਵੱਧ। ਉਹਨੇ ਤੈਨੂੰ ਸਵਾਸਤੇ ਉੱਠ ਕੇ ਠਾਲਣਾ, ਤੈਨੂੰ ਸਵਾਸਤੇ ਨੂੰ ਦੁੱਧ ਪਿਆਲਣਾ। ਤੂੰ ਆਪਣੀ ਯਾਦ ਤੈਨੂੰ ਯਾਦ ਨਹੀਂਗਾ, ਤੂੰ ਤਾਂ ਛੋਟਾ ਸੀ। ਮੁੜ ਕੇ ਤੇ ਵੇਖ ਤੈਨੂੰ ਰੋਟੀ ਪਕਾ ਕੇ, ਪਰੌਂਠੇ ਪਕਾ ਕੇ, ਤੈਨੂੰ ਤਿਆਰ ਕਰਕੇ, ਸਿਰ ਵਾਹ ਕੇ ਤੇਰਾ ਸਕੂਲੇ ਘਲਾਉਂਦੀ ਰਹੀ ਤੈਨੂੰ।
ਡੈਡੀ, ਮਹਿਸੂਸ ਮੈਨੂੰ ਪਹਿਲਾਂ ਵੀ ਹੁੰਦਾ ਸੀ, ਪਰ ਮੈਨੂੰ ਇਹ ਸੀ ਕਿ ਮੇਰੀ ਸਕੀ ਮਾਂ ਵਾ ਤੇ ਮਾਵਾਂ ਇਦਾਂ ਕਰਦੀਆਂ ਹੁੰਦੀਆਂ ਵਾ, ਪਰ ਉਹਨੇ ਕਰਕੇ ਵਿਖਾਤਾ ਮਤਰਈ ਮਾਂ ਵਾਲਾ ਕੰਮ।
ਤੂੰ ਫੇਰ ਮਤਰਈ ਕਹਿੰਦਾ, ਉਹਨੇ ਗੂੰ ਮੂਤ ਸੁੱਟਿਆ ਤੇਰਾ, ਇਹ ਵੀ ਸੋਚ।
ਬਹੁਤ ਤੇਰਾ ਤੇ ਖੂਨ ਹੀ ਸਫੇਦ ਕਰਤਾ ਡੈਡੀ, ਸਿੱਧੀ ਗੱਲ ਵਾ।
ਮੇਰਾ ਖੂਨ ਨਹੀਂ ਸਫੇਦ ਹੋਇਆ, ਮੈਨੂੰ ਤੇਰੇ ਵੱਲ ਵੇਖ ਕੇ ਗੁੱਸਾ ਚੜੀ ਜਾਂਦਾ। ਤੂੰ ਸਾਡਾ ਕੀ ਮੁੱਲ ਪਾਇਆ? ਤੈਨੂੰ ਪਾਲਿਆ ਇਸ ਕਰਕੇ, ਜਵਾਨ ਇਸ ਕਰਕੇ ਕੀਤਾ।
ਮੈਂ ਸਾਰੇ ਕੰਮ ਤੇਰੇ ਮੈਂ ਪੁੱਛ ਕੇ ਕਰਨ ਡਿਆ, ਜੋ ਅੱਜ ਤੱਕ ਕੀਤਾ ਤੈਨੂੰ ਪੁੱਛ ਕੇ ਕਰਨ ਡਿਆ।
ਕਰਨ ਡਿਆ ਠੀਕ ਆ, ਚਲੋ ਜੇ ਤੁਸੀਂ ਨੇ ਆਖਿਆ ਵੀ ਨਹੀਂ ਆਪਾਂ ਉੱਥੇ ਕਰਨਾ, ਤੇ ਤੂੰ ਮੰਨ ਜਾ ਵੀ ਨਹੀਂ ਮੈਂ ਕਰਨਾ। ਤੂੰ ਅੜ ਕੇ ਲਿਆ, ਅੜ ਕੇ ਅੜ ਕੇ ਗਿਆ ਤੂੰ।
ਕਿੱਦਾਂ ਕਿੱਦਾਂ ਨਾ ਮੰਨ ਜਾ, ਸੱਟ ਮੇਰੇ ਕਰਕੇ ਲੱਗੀ, ਕਿੱਦਾਂ ਨਾ ਵਿਆਹ ਕਰਾਉਂਦਾ ਉੱਥੇ?
ਕੀ ਪਤਾ ਤੇਰੇ ਕਰਕੇ ਲੱਗੀ, ਉਹਦਾ ਕਰਕੇ ਲੱਗੀ।
ਡੈਡੀ, ਇੱਥੇ ਤੁਸੀਂ ਗਲਤੀ ਹੋ, ਜਿੱਦਾਂ ਮਰਜ਼ੀ ਹੋ।
ਮੈਂ ਨੀ ਗਾ ਕੋਈ ਗਲਤ ਹੈਗਾ। ਤੁਸੀਂ ਮੌਜਾਂ ਲਓ ਯਾਰ, ਮੈਂ ਤੁਹਾਨੂੰ ਕਹਦਾ ਅਸੀਂ ਤੈਨੂੰ ਮਾੜਾ ਚੰਗਾ ਆਖਣ ਡਏ ਆ, ਤੁਸੀਂ ਮੌਜਾਂ ਲਓ, ਐਸ਼ ਕਰੋ।
ਮੈਂ ਤੇਰਾ ਮੁੰਡਾ ਵਾਂ, ਮੁੰਡਾ।
ਤੇ ਮੈਂ ਅੱਜ ਵੀ ਇਹਨਾਂ ਮੁੰਡਾ ਹੀ ਆ, ਮੁੰਡਾ ਮੇਰਾ ਹੀ ਰਹਿਣਾ, ਮੈਂ ਤੇਰਾ ਪਿਓ ਰਹਿਣਾ, ਤੂੰ ਮੇਰਾ ਮੁੰਡਾ ਹੀ ਰਹਿਣਾ ਵਾ।
ਮੇਰੀ ਮਾਂ ਦੀ ਕੋਈ ਫੋਟੋ ਹੈਗੀ, ਉਹ ਵਿਖਾ ਮੈਨੂੰ।
ਉਥੇ ਅਲਮਾਰੀ 'ਚ ਪਈ ਹੋਣੀ, ਵੇਖ ਲਈ, ਭੂਆ ਨੂੰ ਕਹਿ ਕੱਢ ਕੇ ਦੇ ਦੇ।
ਤੇ ਤੂੰ ਕੱਢ ਕੇ ਦੇ ਦੇ, ਫੇਰ ਕੀ ਆ?
ਮੇਰੇ ਕੋਲ ਵੇਖੀ ਨਹੀਂ ਜਾਂਦੀ, ਮੈਂ ਕਦੀ ਫੋਟੋ ਵੇਖੀ ਨਹੀਂ ਹੁਣ।
ਤੂੰ ਕਿੱਥੋਂ ਵੇਖਣੀ ਹੁਣ? ਤੈਨੂੰ ਤਾਂ ਆਹ ਚੰਗੀ ਲੱਗਦੀ ਹੁਣ ਕਿ।
ਉਹ ਵੀ ਬੜੀ ਚੰਗੀ ਸੀ, ਮਾੜੀ ਨਹੀਂ ਸੀ ਉਹ। ਮੈਨੂੰ ਚਾਅ ਨਹੀਂ ਕੋਈ ਦੋਹਰੇ ਵਿਆਹ ਕਰਾਉਣ ਦਾ, ਤੂੰ ਰੁੱਲ ਜਾਣਾ ਸੀ, ਤਾਂ ਹੀ ਕਰਾਉਣਾ ਪਿਆ।
ਤੇ ਹੁਣ ਵੀ ਰੋਲਣ ਡਿਆ ਵਾਂ, ਆਪਣੇ ਘਰ ਬਗਾਨਾ ਬੈਠਾ ਵਾਂ।
ਇਹ ਤਾਂ ਹੁਣ ਤੂੰ ਕਰਤੱਬੀ ਰੁਲਣ ਡਿਆ ਨਾ ਆਪਣੇ।
ਮੇਰੀ ਜ਼ਿੰਦਗੀ ਦਾ ਆ ਸਭ ਤੋਂ ਖੁਸ਼ੀ ਦਾ ਮੌਕਾ ਇਹ ਸੀ, ਪਰ ਤੁਸੀਂ ਮਨਾਇਆ ਹੀ ਨਹੀਂ। ਮੇਰੀ ਹੋਸ਼ ਵਿੱਚ ਇਹੋ ਕੰਮ ਹੋਇਆ ਨਾ।
ਮੈਂ ਨਾ ਐ ਮਜ਼ੇ ਨਾਲ ਅਜਵਾਏ ਕਰ ਤੂੰ, ਸਾਨੂੰ ਨਾ ਕਵਾ ਨਾ ਬੁਲਾ, ਅਸੀਂ ਨਾ ਤੈਨੂੰ ਮਾੜਾ ਚੰਗਾ ਕਹਿੰਦੇ ਨਾ।
ਡੈਡੀ, ਮੈਨੂੰ ਕੋਈ ਲਾਲਚ ਨਹੀਂ ਹੈਗਾ ਪੈਲੀ ਪੂਲੀ ਦਾ, ਜਿਹਨੂੰ ਦੇਣੀ ਤੂੰ ਦੇ, ਸਿੱਧੀ ਗੱਲ ਆ, ਪਰ ਮੇਰੇ ਨਾਲ ਪਿਆਰ ਨਾਲ ਰਹੋ।
ਕੋਈ ਨਹੀਂ, ਕੂਣ ਡੇ ਆ ਤੇਰੇ ਨਾਲ ਹੈਗੇ, ਚਲੋ ਜਦੋਂ ਸਾਡਾ ਮਨ ਮੰਨੂਗਾ ਕੂਪਾਂਗੇ ਅਸੀਂ ਤੇਰੇ ਨਾਲ।
ਸਾਨੂੰ ਇਹੋ ਉਮੀਦਾਂ ਨਹੀਂ ਸੀ ਤੇਰੇ ਉੱਤੇ ਰੱਖੀਆਂ ਅਸੀਂ ਵੀ ਏਦਾਂ ਕਰੇਗਾ ਸਾਡੇ ਨਾਲ।
ਮੇਰੇ ਨਾਨਕੇ ਇੱਥੇ ਆ।
ਨਾਨਕੇ ਤਾਂ ਤੈਨੂੰ ਭੁੱਲ ਵਾ।
ਉੱਥੇ ਨਹੀਂ, ਜਿਹੜੇ ਮੇਰੇ ਨਾਨਕੇ ਆ, ਮੈਂ ਆਪਣੀ ਨਾਲ ਦੀ ਉੱਥੇ ਖੜਨਾ ਵਾ।
ਹਾਂ।
ਮੈਨੂੰ ਦੱਸ ਦੀ ਸੋਚ ਕੇ।
ਭੂਆ ਆਪਣੀ ਨੂੰ ਪੁੱਛ ਲੈ ਜਿਹੜੀ ਤੈਨੂੰ ਸਲਾਹਾਂ ਦਿੰਦੀ ਆ, ਮੈਨੂੰ ਹੀ ਉਹ ਪੁੱਛਣ ਡਿਆ।